ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਨਗਰ ਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਭਾਈ ਸਾਹਿਬ ਭਾਈ ਜਗਦੇਵ ਸਿੰਘ ਜੀ, ਗੁਰਜੰਟ ਸਿੰਘ ਜੀ, ਇਕਬਾਲ ਸਿੰਘ ਜੀ ਅਤੇ ਸਮੁੱਚੀ ਕਮੇਟੀ ਦੇ ਉਦਮ ਦੇ ਨਾਲ ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਹੜ੍ਹ ਪੀੜਤਾਂ ਵਾਸਤੇ ਸੇਵਾ ਇਕੱਤਰ ਕੀਤੀ ਹੈ, ਜਿਹੜਾ ਕਿ ਤਕਰੀਬਨ ਦੋ ਟਰਾਲੇ ਕੱਲ੍ਹ ਨੂੰ ਸਵੇਰੇ ਛੇ ਵਜੇ ਤੱਕ ਇੱਥੋਂ ਤੁਰਨਗੇ। ਅਰਦਾਸ ਹੋਵੇਗੀ, ਜਿਹਦੇ ਵਿੱਚ ਗੁਰਦੁਆਰਾ ਗੁਰੂ ਨਾਨਕਪੁਰਾ ਬਠਿੰਡਾ, ਗੁਰਦੁਆਰਾ ਸਾਹਿਬ ਸਹਿਜਧਾਰੀ, ਗੁਰਦੁਆਰਾ ਕਲਗੀਧਰ, ਗੀਤਾ ਭਵਨ, ਗੁਰਦੁਆਰਾ ਕਰਤਾਰਪੁਰਾ ਤੇ ਗੁਰਦੁਆਰਾ ਫਤਿਹ ਸਿੰਘ ਸਾਹਿਬ ਬਠਿੰਡਾ। ਇਹ ਸੰਗਤਾਂ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਰਾਸ਼ਨ ਦੇ ਟਰਾਲੇ ਇੱਥੋਂ ਜਾਣੇ ਆ ਔਰ ਵਸਤਰਾਂ ਦੇ ਟਰਾਲੇ। ਲੋਕਾਂ ਨੇ ਵੱਡੀ ਗਿਣਤੀ ਵਿੱਚ ਸੇਵਾ ਕੀਤੀ ਹੈ। ਇੱਕ ਉਚੇਚਾ ਤੌਰ ਤੇ ਉਪਰਾਲਾ ਕੀਤਾ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਧੂਏ ਵਾਲੀ ਮਸ਼ੀਨ ਜਿਹੜੀ ਹੈ ਉਹ ਸਤਾਰਾਂ ਅਠਾਰਾਂ ਹਜ਼ਾਰ ਹਜ਼ਾਰ ਦੀ ਆਉਣੀ ਹੈ, ਉਹ ਲੈ ਕੇ ਭੇਜਣੀ ਹੈ, ਕਿਉਂਕਿ ਉੱਥੇ ਬਿਮਾਰੀਆਂ ਫੈਲ ਰਹੀਆਂ ਤੇ ਛਿੜਕਾਓ ਵਾਸਤੇ ਜ਼ਰੂਰੀ ਹੈ। ਕੱਲ੍ਹ ਨੂੰ ਛੇ ਵਜੇ ਸੰਗਤਾਂ ਨੇ ਅਰਦਾਸ ਕਰਕੇ ਇੱਥੋਂ ਦੋ ਟਰਾਲੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਭੇਜਣੇ ਆ ਤੇ ਸਤਿਗੁਰੂ ਜੀ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸੰਗਤਾਂ ਵੱਡੀ ਗਿਣਤੀ ਵਿੱਚ ਸੇਵਾ ਕਰ ਰਹੀਆਂ, ਤਨ ਮਨ ਧਨ ਦੇ ਨਾਲ ਸੇਵਾ ਨਿਭਾ ਰਹੀਆਂ। ਜਿੱਥੇ ਵਸਤਰ, ਬਰਤਨ, ਰਾਸ਼ਨ ਆ ਰਿਹਾ, ਉੱਥੇ ਨਾਲ ਨਾਲ ਸਤਿਗੁਰੂ ਜੀ ਕਿਰਪਾ ਕਰਨ ਮਾਇਆ ਦੇ ਵੀ ਵੱਡੇ ਗੱਫੇ ਆ ਰਹੇ ਆ। ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਸੰਗਤਾਂ ਦਾ। ਸਰਦਾਰ ਜਗਦੇਵ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ, ਸਰਦਾਰ ਇਕਬਾਲ ਸਿੰਘ, ਗੁਰਜੰਟ ਸਿੰਘ, ਭਾਈ ਅਵਤਾਰ ਸਿੰਘ ਔਰ ਭਾਈ ਗੁਰਵੀਰ ਸਿੰਘ, ਸਮੁੱਚੀ ਟੀਮ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਇਕੱਠਾ ਹੋ ਰਿਹਾ ਔਰ ਸਤਿਗੁਰੂ ਜੀ ਕਿਰਪਾ ਕਰਨ ਜਿੰਨਾ ਵੀ ਆਪਣੇ ਕੋਲ ਇਹ ਦੋ ਟਰਾਲੀਆਂ, ਇਹ ਬਰਤਨਾਂ ਦੀ ਸੇਵਾ ਜੀ, ਇਹ ਨਾਲ ਨਾਲ ਬਿਸਤਰਿਆਂ ਦੀ ਸੇਵਾ ਹੈ, ਇਹ ਕੰਬਲਾਂ ਦੀ ਤੇ ਸੂਟਾਂ ਦੀ ਸੇਵਾ ਜੀ। ਉਹ ਨਾਲ ਨਾਲ ਪੈਕਿੰਗ ਕਰ ਕਰਕੇ ਸਮਾਨ ਰੱਖਿਆ ਹੋਇਆ ਹੈ ਤੇ ਕੰਬਲ, ਖੇਸ, ਬਿਸਤਰੇ, ਦਰੀਆਂ, ਰਜਾਈਆਂ, ਇਸ ਤਰ੍ਹਾਂ ਬਰਤਨ ਨੂੰ ਸੰਗਤਾਂ ਵੱਡੀ ਗਿਣਤੀ 'ਚ ਲਿਆ ਰਹੀਆਂ।
ਤੁਸੀਂ ਚੱਕੋ ਬਾਬਾ ਜੀ।
ਸੇਵਾ ਸੰਗਤਾਂ ਕਰ ਰਹੀਆਂ, ਬੈਗ ਭਰ ਭਰ ਕੇ ਸਮਾਨ ਦੇ ਆ ਰਹੇ ਹੈ, ਕਿਉਂਕਿ ਸੰਗਤਾਂ ਦੇ ਵਿੱਚ ਉਹ ਵੀ ਨਾਲ ਇਸੇ ਤਰ੍ਹਾਂ ਸੰਗਤਾਂ ਦੇ।
ਅਰੇ ਵਾਹ, ਠੀਕ ਹੈ।
ਇਕਬਾਲ ਸਿੰਘ ਤੂੰ ਦੱਸੀ ਯਾਰ।
ਬਾਹਰ ਰਾਜਦੁਆਰਾ ਸਹਿਜਧਾਰੀ ਸਾਹਿਬ, ਗੁਰਦੁਆਰਾ ਗੁਰੂ ਨਾਨਕਪੁਰਾ, ਗੀਤਾ ਮੰਦਰ ਤੇ ਨਰੂਆਣਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ, ਹੋਰ ਗੁਰਦੁਆਰਾ ਸਾਹਿਬ ਦਾ ਆਇਆ ਹੈ। ਉਹ ਬਾਹਰ ਜੋ ਕਿ ਖਾਣ ਪੀਣ ਵਾਲੀਆਂ ਵਸਤਾਂ, ਪਾਣੀ, ਉਹਨੂੰ ਪ੍ਰੋਪਰ ਪੈਕਿੰਗ ਕੀਤਾ ਗਿਆ ਹੈ। ਇੱਥੇ ਅਸੀਂ ਬੀਬੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸਮਾਨ ਨੂੰ ਪ੍ਰੋਪਰ ਪੈਕਿੰਗ ਕੀਤੀ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਖੜੇ ਹਾਂ, ਇਹ ਦਰਬਾਰ ਸਾਹਿਬ ਦੇ ਜੋ ਬਾਹਰ ਵਾਲੀ ਜਗ੍ਹਾ ਓਪਨ ਸੀ, ਇੱਥੇ ਬੀਬੀਆਂ ਨੇ ਜੋ ਖਾਣ ਵਾਲਾ ਸਮਾਨ, ਪਾਣੀ ਦੀਆਂ ਬੋਤਲਾਂ, ਹੋਰ ਲੋੜੀਂਦਾ ਸਮਾਨ ਜਿਹੜਾ ਰੋਜ਼ਾਨਾ ਜੀਵਨ ਦੇ ਵਿੱਚ ਆਪਾਂ ਵਰਤੋਂ ਦੇ ਵਿੱਚ ਆਉਂਦਾ ਹੈ, ਉਹਨੂੰ ਪ੍ਰੋਪਰ ਪੈਕਿੰਗ ਦੇ ਵਿੱਚ ਕੀਤਾ ਹੈ। ਦੋ ਦਿਨਾਂ ਤੋਂ ਬੀਬੀਆਂ ਲੱਗੀਆਂ ਸੀਗੀਆਂ, ਸੋ ਇਹ ਵੀ ਬੜੀ ਵੱਡੀ ਸੇਵਾ ਸੀ। ਕੱਲ੍ਹ ਨੂੰ ਇਹ ਸਾਢੇ ਛੇ ਵਜੇ ਜਿਹੜਾ ਸਾਰਾ ਸਮਾਨ ਹੈ ਇਹ ਟਰਾਲਿਆਂ ਦੇ ਉੱਪਰ ਪੈਕਿੰਗ ਹੋ ਕੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾਣਾ ਹੈ। ਸੋ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ ਹੈ ਤੇ ਇਸ ਹੜ੍ਹ ਪੀੜਤ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਣਾ ਜਿਹੜਾ ਸੇਵਾ ਦਾ ਯੋਗਦਾਨ ਪਾਇਆ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੇ ਨਗਰ ਵੱਲੋਂ, ਸਾਡੇ ਸਤਿਕਾਰਯੋਗ ਐਮ ਸੀ ਸਾਹਿਬਾਨ ਜਿਨ੍ਹਾਂ ਵੱਲੋਂ ਚੱਪਲਾਂ ਦੀ ਸੇਵਾ ਹੋਈ ਹੈ, ਉਹ ਸਤਿਗੁਰ ਨਾਮ ਜਾਣੀ ਜਾਣ ਹਨ, ਕਈਆਂ ਨਾਂ ਲੈਣੋਂ ਵੀ ਰਹਿ ਜਾਂਦੇ ਹਨ। ਸਤਿਗੁਰ ਉਹਨਾਂ ਦੀ ਸੇਵਾ ਥਾਏਂ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬੀਬੀਆਂ ਦਾ ਧੰਨ-
ਜੀ ਉਹ ਕਹਿੰਦੇ ਆ ਸਮਾਨ ਤਾਂ ਇੰਨਾ ਆ ਗਿਆ ਤੇ ਕੋਈ ਵੀ ਤੁਸੀਂ ਵੀਹ ਪੰਦਰਾਂ ਦਸ ਪੰਦਰਾਂ ਮਿੰਟ ਜੇ ਰੁਕ ਜਾਓਗੇ ਤੇ ਰੁਕ ਕੇ ਜੀ ਚੱਪਲਾਂ ਦੀ ਕਰ ਰਹੇ ਆ।
ਉਹ ਜਦੋਂ ਦੱਸਤਾ ਉਦੋਂ
ਦਾ ਲੋਟ ਆਉਂਦਾ ਥੱਲੇ ਦਾ ਬਾਈ, ਬਹੁਤ ਔਖਾ।
ਸੇਵਾ ਤਾਂ ਸੰਨੇ ਨੂੰ ਹੀ ਭੱਜਣੀ ਚਾਹੀਦੀ ਹੈ, ਸੰਨੇ ਨੂੰ ਪਰਿਵਾਰ ਨੂੰ ਭੱਜਣੀ ਚਾਹੀਦੀ ਹੈ।
ਉਹਨਾਂ ਦਾ ਵੀ ਹਾਂ। ਉਹ ਮਰ ਗਿਆ ਵੈਸੇ ਦੂਜਾ ਜਿਹੜੇ ਨੂੰ ਕੁੱਟਿਆ ਸੀ।
ਕਿਹੜੇ ਪਰਿਵਾਰ? ਮਰਨੇ ਸੀ ਉਹ ਧੱਕਾ ਵੀ ਤਿੰਨ।
ਭਾਈ ਸਾਹਿਬ ਭਾਈ ਜਸਵੀਰ ਸਿੰਘ ਉਹਨਾਂ ਦੇ ਪਰਿਵਾਰ ਦੇ ਨਾਨਕ ਰਾਜ ਕਮਾਈਆਂ ਨੂੰ ਸਫਲਾ ਕਰ ਰਹੇ ਹਨ। ਸਥਾਨ ਦੇ ਉੱਪਰ ਦਰਬਾਰ ਸਾਹਿਬ ਜਾ ਜੋ ਜੋ ਦਾਨੀ ਸੱਜਣ ਆ ਰਹੇ ਹਨ, ਉਹਨਾਂ ਦਾ ਜਿਹੜਾ ਸਮਾਨ ਹੈ ਆਪਣਾ ਕਿਵੇਂ ਕੋਈ ਆਪਣੇ ਲਿਫਾਫੇ ਵਗੈਰਾ ਖੁੱਲੇ ਹੁੰਦੇ ਆ।
ਇੱਕੋ ਹੀ ਆਈ ਹੈ, ਇੱਕੋ ਹੀ ਆਈ ਹੈ ਬਿੰਦੀ ਜੀ।
ਦੇ ਪਰਿਵਾਰ
ਰੱਖ ਦਿਓ।
ਇੱਕ ਸੌ ਰੁਪਇਆ ਭਾਈ ਗੁਰਦਾਸ ਸਿੰਘ ਜੀ ਸਾਬਕਾ। ਕੱਲ੍ਹ ਨੂੰ ਸਾਰੇ ਬੀਬੀਆਂ ਨੂੰ ਬੇਨਤੀ ਹੈ ਕਿ ਪੰਜ ਪੰਜ ਪਰੌਂਠੇ ਆਪਣੇ ਘਰਾਂ ਤੋਂ ਬਣਾ ਕੇ ਲਿਆਉਣਾ ਭਾਈ ਜਿਹੜੇ।